ਹਿਮਾਚਲ ਦੇ ਵਿੱਚ ਪਾਣੀ ਦਾ ਕਹਿਰ ਆ ਜਿਹੜਾ ਉਹ ਜਾਰੀ ਆ। ਚਾਰੇ ਪਾਸੇ ਤਬਾਹੀ ਹੀ ਤਬਾਹੀ ਆ ਜਿਹੜੀ ਉਹ ਮਚੀ ਹੋਈ ਆ। ਤਾਂ ਨਦੀਆਂ ਨਾਲੇ ਨੇ ਜਿਹੜੇ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰੇ ਹੋਏ ਨੇ, ਕਿਉਂਕਿ ਹਿਮਾਚਲ ਦੇ ਵਿੱਚ ਭਾਰੀ ਮੀਂਹ ਪਿਆ, ਬੱਦਲ ਫਟਿਆ। ਬੱਦਲ ਫਟਣ ਦੇ ਕਾਰਨ ਚਾਰੇ ਪਾਸੇ ਪਾਣੀ ਆ ਜਿਹੜਾ ਉਹ ਚੜ ਕੇ ਆਇਆ। ਨਦੀਆਂ ਨਾਲਿਆਂ ਦੇ ਵਿੱਚ ਪਾਣੀ ਦਾ ਇੰਨਾ ਜ਼ਿਆਦਾ ਪੱਧਰ ਵਧਿਆ ਕਿ ਪਾਣੀ ਆ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਵੜਿਆ। ਇਸ ਪਾਣੀ ਨੇ ਕਈ ਇਮਾਰਤਾਂ ਨੇ ਜਿਹੜੀਆਂ ਉਹ ਢਹਿ ਢੇਰੀ ਕਰ ਦਿੱਤੀਆਂ ਤੇ ਇਸ ਪਾਣੀ ਨੇ ਜਿਹੜੀਆਂ ਸੜਕਾਂ ਸੀ ਉਹ ਮਿੱਟੀ ਵਾਂਗ ਖਾਰ ਦਿੱਤੀਆਂ। ਤਾਂ ਕੁਝ ਤਸਵੀਰਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਬਿਆਸ ਦਰਿਆ ਹੈ ਜਿਹੜਾ ਉਹ ਪੂਰੀ ਤਰ੍ਹਾਂ ਉਫਾਨ ਦੇ ਉੱਪਰ ਉਤਰਿਆ ਹੋਇਆ ਹੈ। ਬਿਆਸ ਦਰਿਆ ਨੇ ਤਾਂਡਵ ਆ ਜਿਹੜਾ ਉਹ ਮਚਾਇਆ ਹੋਇਆ। ਤਾਂ ਇੱਕ ਸੜਕ ਦੀ ਤਸਵੀਰ ਆ ਜਿਹੜੀ ਹਾਈਵੇ ਦੀ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਮਿੱਟੀ ਦੇ ਵਾਂਗ ਪੱਕੀ ਸੜਕ ਆ ਜਿਹੜੀ ਉਸ ਨੂੰ ਖਾਰ ਦੇ ਨੈਸ਼ਨਲ ਹਾਈਵੇ ਆ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਕਿਉਂਕਿ ਕਈ ਜਗ੍ਹਾਵਾਂ ਤੇ ਵੱਡੇ ਵੱਡੇ ਪਾੜ ਨੇ ਜਿਹੜੇ ਉਹ ਪੈ ਚੁੱਕੇ ਨੇ। ਤਾਂ ਚੰਡੀਗੜ੍ਹ ਤੋਂ ਜਿਹੜਾ ਮਨਾਲੀ ਨੈਸ਼ਨਲ ਹਾਈਵੇ ਆ ਉਹ ਪੂਰਨ ਤੌਰ ਤੇ ਬੰਦ ਆ ਜਿਹੜਾ ਉਹ ਕਰ ਦਿੱਤਾ ਗਿਆ, ਕਿਉਂਕਿ ਸੜਕ ਦੇ ਵਿੱਚ ਦੱਸਿਆ ਜਾ ਰਿਹਾ ਕਿ ਵੱਡੇ ਵੱਡੇ ਪਾੜ ਨੇ ਜਿਹੜੇ ਉਹ ਪੈ ਚੁੱਕੇ ਨੇ। ਤਾਂ ਆਵਾਜਾਈ ਮੁਕੰਮਲ ਤੌਰ ਤੇ ਬੰਦ ਆ ਜਿਹੜੀ ਉਹ ਕਰ ਦਿੱਤੀ ਗਈ ਆ। ਤਾਂ ਹਿਮਾਚਲ ਦੇ ਵਿੱਚ ਲਗਾਤਾਰ ਤਬਾਹੀ ਆ ਜਿਹੜੀ ਉਹ ਮਚੀ ਹੋਈ ਆ। ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਲਗਾਤਾਰ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਪਿਆ, ਬੱਦਲ ਫਟਿਆ। ਬੱਦਲ ਫਟਣ ਦੇ ਕਾਰਨ ਨਦੀਆਂ ਨਾਲੇ ਉਫਾਨ ਦੇ ਉੱਪਰ ਆਏ। ਪੰਡੋਹ ਡੈਮ ਦੇ ਜਿਹੜੇ ਗੇਟ ਨੇ ਉਹ ਵੀ ਖੋਲ੍ਹਣੇ ਪੈ ਗਏ ਸੀ, ਕਿਉਂਕਿ ਜਿਹੜਾ ਬਿਆਸ ਦਰਿਆ ਹੈ ਉਸ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਕਾਫੀ ਜ਼ਿਆਦਾ ਵੱਧ ਚੁੱਕਿਆ ਸੀ। ਜਿਹੜੀਆਂ ਹੁਣ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਉਹ ਬਿਆਸ ਦਰਿਆ ਦੀਆਂ ਦਿਖਾ ਰਹੇ ਆ। ਦੇਖ ਸਕਦੇ ਹੋ ਕਿ ਪਾਣੀ ਕਿੰਨੀ ਜ਼ਿਆਦਾ ਤਬਾਹੀ ਆ ਜਿਹੜੀ ਉਹ ਮਚਾ ਰਿਹਾ। ਸੜਕ ਆ ਜਿਹੜੀ ਉਹ ਮਿੱਟੀ ਦੇ ਵਾਂਗ ਖੁਰਦੀ ਹੋਈ ਦਿਖਾਈ ਦੇ ਰਹੀ ਆ ਤੇ ਮੁਕੰਮਲ ਤੌਰ ਤੇ ਆਵਾਜਾਈ ਆ ਜਿਹੜੀ ਉਹ ਬੰਦ ਕਰ ਦਿੱਤੀ ਗਈ ਆ।